ਸਵਾਗਤ ਹੈ ਮਿੱਤਰੋ ਅੱਜ ਦੀ ਵੀਡੀਓ ਤੇ। ਅੱਜ ਉਡਾਉਣ ਲੱਗੇ ਆ ਗੁੱਡੇ, ਬਸੰਤ ਆ ਫਿਰ। ਕੈਮ ਆ ਮੁੰਡੇ ਉਰੇ। ਚੈੱਕ ਕਰੋ। ਹਾਂ, ਫੇਰ ਆ ਗਏ, ਫੇਰ ਲੋਹੜੀ ਵਾਲੇ ਫੇਰ ਆ ਗਏ ਬਸੰਤ ਤੇ। ਕਰਾਉਣੀ ਇਹਨਾਂ ਨੇ ਬੇਇੱਜ਼ਤੀ ਆ।
ਕਰਕੇ ਮੈਂ ਰੱਖੇ ਜੋੜ ਕੇ ਆਪ ਹੀ। ਉਹ ਨਾ ਖੋਲ, ਮੈਂ ਜੋੜ ਕੇ ਰੱਖੇ ਹੋਏ, ਉਵੇਂ ਚੁੱਕ ਲਾ ਥੱਲੋਂ। ਸਰਪਾਈ।
ਚੈੱਕ ਕਰੋ। ਹਾਂ, ਕਮੇਡੀਅਨ ਸਾਹਿਬ।
ਕੀ ਹਾਲ ਚਾਲ ਸਾਨੂੰ? ਠੀਕ ਠਾਕ ਜੋ?
ਹੋਰ ਜੀ। ਆ ਭਾਜੀ।
ਇੰਨੇ ਗੁੱਡੇ ਭਾਜੀ ਅੰਮ੍ਰਿਤਸਰ ਵੀ ਨਹੀਂ ਆਉਂਦੇ।
ਬਣਾ ਦੀ।
ਓਏ ਉਹ ਨੈਟ ਛੱਡ ਦੋ, ਮੈਂ ਵੇਖਾਂ ਨਹੀਂ।
ਕੋਈ ਨਹੀਂ।
ਮੈਂ ਨਹੀਂ ਫੋਨ ਲੈ ਕੇ ਨਹੀਂ ਆਇਆ ਮੈਂ।
ਲਿਆਉਣਾ ਕਿੱਦਾਂ ਨਹੀਂ?
ਨਾ ਬੰਦਾ ਤੇ ਨਾ ਬੁੜ੍ਹੀ, ਜਨਾਨਾ ਯਾਰ, ਜਨਾਨਾ ਬੰਦਾ। ਮੈਂ ਅਸੀਂ ਜਨਾਨੇ ਬੰਦੇ ਨੂੰ ਯਾਰ ਸਮਝਦੇ ਹੀ ਕੁਛ ਨਹੀਂ।
ਵਲੌਗ ਨਾ ਐਡ ਕਰੀਂ।
ਨਹੀਂ, ਉਹ ਕੁੱਦੇ ਦੀ ਫੋਟੋ ਆ ਗਈ ਉਹ ਵਿੱਚ ਬਸ।
ਕੁੱਦੇ, ਤੈਨੂੰ ਅੱਗੇ ਵੀ ਦੱਸਿਆ ਵਾ, ਪੈਪ ਹੈਗਾ ਸਾਡੇ ਕੋਲ, ਵੇਖ ਲਾ ਲੋੜ ਹੈਗੀ ਤਾਂ।
ਕਬਜੀ ਰੁਕ ਜੀ।
ਕਾਲੀ ਕਾਲੀ ਸਕੂਲ।
ਪੇਚਾ ਲਾਉਣ ਨੂੰ ਤਿਆਰ।
ਮੈਂ ਕੋਈ ਨਹੀਂ।
ਸਕੂਲ ਦੇ ਦੋ ਮੁੰਡੇ ਆਉਗੇ। ਓਏ, ਉਹਨੇ ਵਾਹਵਾ ਟਾਈਮ ਤੋਂ ਹੀ ਕਿਹਾ ਸੀ, ਕਹਿੰਦਾ ਓਏ ਉਹ
ਆਂਦਾ ਏ।
ਓਏ ਆਂਦਾ ਈ, ਓਏ ਆਂਦਾ ਈ।
ਕਾਲ ਪਰਾਂ ਆ ਅੱਗੋਂ।
ਆ। ਉਹ ਸਬਜ਼ੀ ਪੇਚਾ ਪੜ ਗਿਆ ਹੈ। ਸਬਜ਼ੀ ਖੜੇ ਨੇ ਘੋੜੇ।
ਇਹਦੇ
ਲਾ ਦੇ, ਲਾ ਦੇ, ਐਂ ਸਿੱਟ ਦੇ ਢੇਰ। ਕੁੱਦਾ ਏ, ਉਹਨੂੰ ਗਿੱਚਾ ਕਿੱਥੇ ਲਾ ਦੇਣਾ। ਆ ਹੱਥੇ ਸਿੱਟ ਦੇ।
ਓਏ।
ਨਾ ਨੰਬਰ ਦਾ
ਆ ਗਈ ਏ।
ਬਸੰਤ ਬਾਰੇ ਕੀ ਕਹਿਣਾ ਚਾਹੋਗੇ?
ਨਿਆਰਾ ਹੁੰਦਾ।
ਕੁੱਦੇ ਬਾਰੇ।
ਸਾਹਮਣੇ ਹੀ ਆ। ਬਾਈ ਨੇ ਦੱਸਿਆ ਪੈਪ ਦੀ ਲੋੜ ਹੈਗੀ, ਦੱਸ ਬਾਈ ਬੋਲਦਾ ਨਹੀਂ ਪਿਆ।
ਪੈਪ ਕਾਹਦੇ ਲਈ? ਪੈਪ ਕਾਹਦੇ ਲਈ? ਕਬਜੀ ਕੁਬਜੀ ਨਾ ਨਾ ਕਬਜੀ ਕੱਢਣ ਲਈ ਨਾ।
ਨਹੀਂ, ਉਹ ਦੱਸਣ ਵਾਲੀ ਹੈ ਨਹੀਂ। ਉਹ ਕੰਮ ਗਲਤ ਹੋ ਜਾਣਾ ਫਿਰ ਜੇ ਦੱਸਤਾ ਤਾਂ। ਰੌਲਾ ਨਹੀਂ ਨਾ ਪਾਉਣਾ ਆਪਾਂ।
ਆ ਬਿਨਾਂ ਰੌਲੇ ਤੋਂ ਹੀ।
ਚੁੱਪ ਚਪੀਤੇ ਕੰਮ, ਚੁੱਪ ਚਪੀਤੇ ਕਰਨਾ ਨਾ ਕੰਮ ਆਪਾਂ। ਬਾਕੀ ਗੁੱਡਾ ਆਪਣਾ ਉਹ ਸਾਹਮਣੇ ਦੇਖ ਰਹੇ ਉੱਡਦਾ ਪਿਆ ਵਾ, ਪੇਚਾ ਪੈ ਚੁੱਕਿਆ ਵਾ।
ਪੇਚੇ ਦੋ ਪਾਸੇ ਪਏ ਨੇ।
ਬਾਕੀ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।
ਆ ਓ ਜਾਂਦੀ ਓ। ਮੂੰਹ ਹੈ ਪੱਚਰ ਪੱਚਰ ਹੋ ਰਹੀ ਹੈ, ਪੱਚਰ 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 ਪੱਚਰ। ਰੱਬ ਦੇ ਰੰਗ, ਧੁੱਪ ਨਿਕਲ ਗਈ ਆ। ਬਾਕੀ ਨੇ ਰੈਡੀ ਸ਼ੈਡੀ ਆਂਦਾ ਖੇਚਾ ਲਾ ਕੇ ਵੜ ਦੂੰ। ਆਂਦਾ ਝੀਲ ਡਾਉਣ ਲੱਗਾ।
ਮੌਸਮ ਸਾਫ਼ ਹੋ ਗਿਆ ਵਾ।
ਹਾਂ, ਤੇ ਬਾਕੀ ਉਹਨਾਂ ਦਾ ਸਾਫ਼ ਹੋਇਆ ਕਿ ਨਹੀਂ ਕੁਛ?
ਉਹਨਾਂ ਦਾ ਤਾਂ ਬੜਾ ਕੁ ਸਾਫ਼ ਹੋ ਗਿਆ ਵਾ।
ਵਹਿਮ ਸਾਫ਼ ਹੋ ਗਿਆ ਇੱਕ ਵਾਰੀ ਦਾ।
ਵਹਿਮ ਨਹੀਂ, ਹੋਰ ਹੀ ਬੜਾ ਕੁ ਸਾਫ਼ ਹੋ ਗਿਆ।
ਕੋਈ ਡੰਡਾ ਡੁੰਡਾ ਨਹੀਂ ਹੈਗਾ ਗੱਟੂ ਚ?
ਉਹ ਜਾਂਦਾ ਈ।
ਆਓ ਡੱਬੀ ਤਲਾਵਾ ਪਾਓ ਓਏ ਛੇਤੀ।
ਤਲਾਵਾਂ ਵਾਓ ਤਲਾਵਾਂ।
ਜ਼ੂਮ ਕਰਕੇ ਵਿਖਾ।
ਦੋ ਭਰਾ ਦੋਵੇਂ ਤਲਾਵਾਂ ਪਾਉਣ ਤੇ ਰੱਖੇ ਆ। ਇਹਦੇ ਆ ਉਰਲੇ ਪਾਸੇ ਇੱਕ ਖੱਟੇ ਪਰਨੇ, ਇੱਕ ਨੀਲਾ ਪਰਨੇ, ਜਿਹੜੇ ਮਰਫਲ ਬੰਨੇ ਆ ਉੱਤੇ, ਮਰਫਲ ਬੰਨੇ ਆ ਜਿਹਨੇ। ਹਾਂ।
ਕੀ ਗਈ ਤੇਰੀ ਅਸ਼ੋਰਾ ਇਹ ਚਾਕੂ ਉਹ ਜਲਾ।
ਉੱਡੇ ਆ ਦੀ ਥੋੜੀ ਘੱਟ ਉੱਡੇ ਆ। ਸਾਲਿਆ ਮੈਂ ਕਹਿਣ ਲੱਗਾ ਯਾਰ ਜਾਂਦਾ ਈ।
ਲੱਟੂ ਦਾ ਬਾਤ ਪਾਇਆ ਪੈਂਦੇ।
ਹਾਂ, ਚੱਲ ਓ ਜਾਂਦਾ ਈ। ਚਿੰਟੂ ਚਿੰਟੂ ਬ੍ਰਦਰਸ।
ਆਉ ਜਾਂਦਾ ਈ, ਗੱਗੜ ਵੀ ਆ ਗਿਆ। ਇਹਦੀ ਵਾਰੀ ਹੁਣ ਚੁਗਲੀ ਖੋਰ ਆ ਗਿਆ।
ਉਹ ਕੀ ਗੁੱਡਾ ਹਿਲਦਾ ਨਹੀਂ, ਖਿੱਚਾ ਮਾਰਿਆ ਬਈ।
ਹੁਣ ਵੇਖੀ ਜਾਏਗੀ ਫਿਰ।
ਮੁੜੂਗਾ ਢੇਰ ਛੱਡ ਐ ਜਾ ਕੇ ਢੇਰ ਛੱਡ।
ਬਾਬੇ ਨਾਲ ਵਿੱਚ ਬਹਿਣਾ ਆਪਣਾ ਫੇਰ। ਆਉ
ਮਰਫਲ ਬੰਨ੍ਹ ਕੇ ਮੁੰਡਾ ਦਾ ਹੋਇਆ ਤਿਆਰ, ਪਰ ਆਏ ਇੱਥੇ ਤਲਾਵਾਂ ਪਾਉਣ। ਮਰਫਲ ਬੰਨ੍ਹਿਆ ਦੋਵਾਂ ਨੇ। ਚੁਗਲੀਖੋਰ ਵੀ ਆ ਚੁੱਕੇ ਨੇ।
ਓ ਕਸ਼ਮੀਰ, ਇੱਧਰ ਕਸ਼ਮੀਰ ਆ ਗਏ। ਕਸ਼ਮੀਰ।
ਓਏ।
ਅਲਟੋ ਵਾਲੇ।
ਇੱਧਰ ਦੀ। ਹੈਂ? ਅਲਟੋ ਵਾਲੇ ਸਰਦਾਰ ਆ ਗਏ ਨੇ।
ਕੀ ਹਾਲ ਹੈ?
ਉਹ ਬੋਲਦਾ ਈ ਮਰਫਲ ਵਾਲਾ।
ਆ ਜਾਂਦਾ ਈ।
ਓ ਜਾਂਦਾ ਈ। ਆਹ ਬਾਬਾ, ਕੀ ਕਹਿਣਾ ਚਾਹੇਗਾ ਮਰਫਲ ਵਾਲੇ ਸਰਦਾਰ ਲਈ?
ਆਓ ਹੀ ਆਂਦੇ ਹੀ ਆ ਖੜੇ। ਵੇਂਹਦੇ ਪਏ ਗੁੱਡਾ ਕਿੱਥੇ ਡਿੱਗਿਆ ਜਾ ਕੇ।
ਬੰਦਾ ਭੇਜਣਗੇ ਹੁਣ ਚੱਕਣ ਲਈ।
ਇਹਨੂੰ ਉਹਨਾਂ ਗੁੱਡੇ ਦਾ ਕਰੀ ਜ਼ੂਮ ਕਰੀ। ਇਹਨਾਂ ਨੂੰ ਗੁੱਡੇ ਦਾ ਦੁੱਖ ਨਾ ਜਿੰਨਾ ਡੋਰ ਦਾ ਦੁੱਖ ਹੈ ਕਿ ਡੋਰ ਕੰਨੀ ਗਈ ਨਾਲ।
ਕਿਸ਼ਤਾਂ ਪਾ ਕੇ ਗੱਟੂ ਲਿਆਏ ਸੀ।
ਗਾਜਰਾਂ ਵੇਚ ਕੇ। ਗਾਜਰਾਂ ਰੁਪਏ ਪਾ ਕੇ ਮਸਾਂ ਦੋ ਗੱਟੂ ਲਿਆਂਦੇ ਸੀਗੇ।
ਗਾਜਰ ਵੇਚ ਕੇ ਗੱਟੂ ਲਿਆਏ ਆ।
50 ਰੁਪਏ ਪਾ ਕੇ ਗੱਟੂ ਲਿਆਂਦੇ ਸੀ, ਹੁਣ ਫਿਕਰ ਪਿਆ ਕਿ ਨਾਲ ਡੋਰ ਗਈ ਕੰਨੀ ਨਾਲ।
ਹਾਂ।
ਇਹ ਵੱਸ ਨਹੀਂ ਚੱਲਦਾ, ਨਹੀਂ ਤਾਂ ਸਿੱਬ ਨੇ ਉਡਾ ਦੇਣ ਗੁੱਡੇ।
ਲੱਗਦਾ ਮੰਗਾਉਣ ਤਾਂ ਉਹੀ ਲੱਗੇ ਆ, ਡਿਸਕੋ ਮੰਗਾਉਣ ਲੱਗੇ, ਡਿਸਕੋ।
ਜਿਹੜੇ ਸਾਨੂੰ ਵਢਾਈ ਜਾਂਦੇ ਨਾ, ਵੱਸ ਨਹੀਂ ਚੱਲਦਾ ਇਹਨਾਂ ਦਾ ਗੱਲ।
ਓਏ ਫੋਨ ਫਾਨ ਲਾ ਕੇ ਹੋਰ ਪੈਸੇ ਮੰਗਾਉਂਦੇ ਪਏ ਆ, ਘਰ ਦੇ ਮਿੰਨਤਾਂ ਕਰਕੇ ਗੱਟੂ ਲਿਆਉਣੇ ਆ।
ਹੁਣ ਕਾਲੇ ਦੀ ਵਾਰੀ। ਲੈ ਆ ਗੱਟੂ ਬਾਬਾ, ਇੱਥੇ ਲੈ।
ਪਰਾਂ ਨੂੰ ਲੈ ਕੇ ਜਾ, ਪਰਾਂ ਨੂੰ, ਪਰਾਂ ਨੂੰ, ਦੋਵਾਂ ਢੇਰ ਸੁੱਟ ਇਕੱਠਿਆਂ ਤੇ।
ਬੁੱਢੇ ਨੇ ਗਾਜਰਾਂ ਲਈਆਂ, ਜਾਂ ਪੈਸੇ ਕਮਾਵਾਂਗੇ, ਸਾਲਾ ਗਾਜਰਾਂ ਵੇਚ ਗੱਟੂ ਚੱਕ ਲਿਆ।
ਸਹੀ ਆ, ਸਹੀ ਆ।
ਕੋਈ ਤੂੰ ਢਿੱਲ ਦੇ। ਗੁੱਡਾ ਟਾਈਟ ਕਰ ਆਪਦਾ, ਟਾਈਟ ਕਰ ਗੁੱਡਾ। ਇਹ ਹੁਣ ਗਈ ਉਹਦੀ, ਢਿੱਲ ਦੇ, ਢਿੱਲ ਦੇ।
ਵਿੱਚੋਂ ਹੀ ਨਿਕਲ ਗਿਆ।
ਆਂਦੀ ਵੀ ਗਈ, ਆਂਦੀ ਵੀ ਗਈ ਨਾਲ ਹੀ ਲਾਲ ਜਿਹੀ ਦੀ। ਉਹ ਮੇਰੇ ਪੇਚਾ ਪੈ ਗਿਆ ਉਧਰ।
ਤੁਸੀਂ ਪਾਓ ਪੇਚੇ, ਮੈਂ ਇੱਧਰ ਲਾਉਣਾ ਪੇਚੇ ਇਹਨਾਂ ਨਾਲ। ਉਹ ਇੱਥੇ ਡੋਰ ਤੇ ਨਹੀਂ ਹੈਗੀ ਕਿਸੇ ਦੀ?
ਨਹੀਂ, ਤੂੰ ਤਾਂ ਹੀ ਰੱਖ ਬਸ।
ਮੈਂ ਵਢਾ ਹੀ ਲੈਣੀ ਹੁਣੇ ਮੈਨੂੰ ਲੱਗਦਾ। ਹਾਂ। ਆ ਢਿੱਲਾ ਕੀ
ਓ ਜਾਂਦਾ ਈ। ਵਲੇਟੋ, ਵਲੇਟੋ। ਬਾਬਾ, ਕੀ ਕਹਿਣਾ ਚਾਹੇਗਾ?
ਬੁਲਾ ਲਈਏ।
ਲੈ ਬਾਈ, ਬਾਈ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਭਾਈ, ਪੈਸੇ ਪੂਸੇ ਹੈਗੇ ਆ ਹੋਰ ਗੁੱਡੇ ਗੱਡੇ ਲਿਆਉਣ ਨੂੰ ਕਿ ਕਿਸ਼ਤਾਂ ਪਾ ਕੇ ਦਈਏ ਤੁਹਾਨੂੰ ਇਕੱਠੇ ਕਰਕੇ ਪਿੰਡ ਚੋਂ, ਉਗਰਾਹੀ ਕਰਕੇ ਦੇ ਦਈਏ? ਕੋਦੇ ਨੇ ਆਂਹਦਾ ਖਿੱਚਾਂ ਮਾਰਨਾ ਤੇ ਪਾਪਾ ਨੇ ਕਿਹਾ ਗਾਜਰਾਂ ਵੇਚ ਕੇ ਗੱਟੂ ਲਏ ਆ।
ਗੁੱਡਾ ਉਡਾਉਂਦਾ ਪਤਾ ਲੱਗਦਾ ਹੈ।
ਹਾਂ।
ਗੁੱਡਾ ਉਡਾਉਂਦਾ ਪਤਾ ਲੱਗਦਾ ਹੈ।
5 ਕਿਲੋ ਗਾਜਰਾਂ ਉੱਡ ਗਈਆਂ।
ਕੁੱਗੀ ਦਾ ਗੁੱਡਾ।
ਮੇਰਾ ਗੁੱਡਾ ਉੱਪਰ ਉੱਪਰ ਆ ਢਿੱਲ ਸੁੱਟਤੀ।
ਆ ਵੇ ਜਾਂਦਾ ਗੁੱਡਾ, ਐ ਫੜੀ ਰੱਖ ਸਕਦਾ ਤਾਂ।
ਆ ਲੱਕੋ ਚਿੰਟੂ ਨੇ ਤੇਰੀ ਸੁੱਟ ਲਿਆ।
ਲਾਲ ਜਿਹਾ ਕਿਹਦਾ?
ਆ ਢਿੱਲ ਸੁੱਟਣ ਡਿਆ ਤੈਨੂੰ।
ਚਿੰਟੂ ਕੇ ਪਿੰਟੂ, ਗੁੱਡਾ ਕਿਹੜਾ ਤੇਰਾ? ਉਹਦਾ ਗੁੱਡਾ ਉਹਦਾ ਨਹੀਂ
ਆਪਣਾ ਸਮਝ, ਆਪਣਾ ਗੁੱਡਾ ਵਧਿਆ।
ਡੱਬੀ ਨਹੀਂ ਉਡਾਉਂਦੇ ਫਿਰਦੇ ਆ, ਲਾਲ ਜਿਹਾ ਡੱਬੀ ਕਾ ਨਾ।
ਆ ਜਾਂਦੀ ਆ।
ਆ ਜਾਂਦਾ ਈ। 10 ਕਿਲੋ ਗਾਜਰਾਂ ਗਈਆਂ।
ਓਏ ਘਾਟਾ ਪਾਈਆ, ਡੋਰ ਘਟ ਗਈ।
ਗਰਾਈ ਤੇ ਤੁਰ ਪਉਣਾ। ਨੱਚਦੇ ਜਾਣਾ।
ਗੁੱਡਾ ਤੇਰਾ ਸਾਡਾ ਹੀ ਹੈ।
ਯਾਰ ਨਹੀਂ ਜਾਂਦਾ, ਟੈਨਸ਼ਨ ਕਾਹਤੋਂ ਲੈਂਦਾ?
ਕਿਉਂ ਨਹੀਂ ਜਾਂਦਾ? ਤੂੰ ਹੱਥੋਂ ਵੱਢ ਦੇਣਾ ਮੈਨੂੰ।
ਅੱਗੇ। ਚਿੰਟੂ ਨਹੀਂ ਉਦੋਂ ਤੇ ਵਢਾਈ ਜਾਂਦੇ ਹੈ ਚਿੰਟੂ ਓਏ। ਹਾਂ, ਇੱਕ ਆ ਰਹੇ, ਉਹ ਥੱਲੇ ਰਹੇ, ਆ ਰਹੇ। ਇਹਨਾਂ ਦਾ ਬੇੜਾ ਹੀ ਗਰਕ।
ਆਪਣਾ ਗੁੱਡਾ ਉੱਡਦਾ ਹੀ ਕੋਈ ਓਏ?
ਨਹੀਂ, ਨਹੀਂ।
ਆਵੇ ਇੰਨੇ ਵੱਡੀ।
ਝੰਡੇ ਨੇ।
ਨਹੀਂ ਓਏ।
ਉੱਤੋਂ ਦੀ ਪੇਚਾ ਹੈ ਮੇਰਾ ਉਹਦੇ ਨਾਲ।
ਓਏ ਆਵੇ ਆਹੀ।
ਗੁੱਡੇ ਬੜੇ ਉੱਡਦੇ ਪਏ ਆ। ਉਹ ਸ਼ੌਂਕ ਦਾ ਕੋਈ ਮੁੱਲ ਨਹੀਂ।
ਕਾਲਾ ਵਢਾਤਾ ਨਹੀਂ ਵੜੀ ਚ।
ਨਹੀਂ ਉੜੀ ਚਾ। ਓਏ ਆਪਣਾ ਉਹ ਕਾਲਾ।
ਉਹ ਕਿੱਧਰ ਗਏ ਮਿਲਖੀ ਹੋਣੀ ਤੁਹਾਡੇ ਓਏ?
ਬਸ ਪੈ ਗਏ ਠੰਡੇ।
ਕਾਚੀ ਓਏ, ਸਾਲਿਆ ਗੁੱਡਾ ਦੇ ਦੋ ਦਾ ਮਜ਼ਾ ਹੀ ਵੱਖਰਾ ਆਉਂਦਾ ਈ। ਪਾਈ ਤੇ ਬਣਾ ਵੀਡੀਓ ਓਏ।
ਕੋਠੇ ਬਦਲਦੇ ਫਿਰਦੇ।
ਹਾਏ।
ਕੋਠੇ ਬਦਲਦੇ ਫਿਰਦੇ ਈ।
ਇਹ ਪਿਆ ਆਪਣੀ ਬਿੱਲੂ ਕੋਲ ਪਈ ਮੇਰੇ ਹਾਲੇ।
ਆਉਂ।
ਆਈ ਜਾਂਦਾ ਈ।
ਪਹਿਲਾਂ ਇੱਥੇ ਸੀ ਤੇ ਹੁਣ ਕੋਠੇ ਬਦਲ ਲਈ। ਗਿੰਦੇ ਦੀ ਝਾੜ, ਗਿੰਦੇ ਦੀ ਝਾੜ। ਗਿੰਦੇ ਦੀ ਝਾੜ, ਗਿੰਦੇ ਦੀ। ਗਿੰਦੇ ਦਾ ਗੁੱਡਾ ਨਹੀਂ ਸੰਭਲਦਾ ਪਿਆ, ਉਹਨੂੰ ਸੌਖਾ ਕਰੀਏ। ਓਏ ਓਏ, ਗਿੰਦਾ ਖਿੱਚੇ ਲਾਉਂਦਾ ਈ, ਤੁੱਲੀ ਦੇ ਨੂੰ ਗਿੰਦਾ।
ਓ ਜਾਂਦੇ ਈ।
ਗਿੰਦੇ ਨੇ ਝਾੜਤੀ।
ਗਾਜਰ।
ਵੀਰੇ, ਆਪਣੀ ਗੁੱਡਾ ਹੈਗਾ ਕਿ ਵੱਢਿਆ ਗਿਆ?
ਤੇ ਆਪਣਾ ਉਹ ਵੇਖ।
ਲਾ ਲੋ ਖਿੱਚਾ।
ਇਹ ਮੈਨੂੰ ਖਿੱਚਾ ਲਾਏਗਾ।
ਦੋ ਵਾਰੀ ਹੱਥੋਂ ਤੋੜੀਆਂ ਡੋਰਾਂ ਇਹਨਾਂ ਨੇ।
ਜਾ ਹੀ ਆਪਣਾ ਗੁਰੂਆ ਓਏ। ਤਾਰ ਨਾ ਡਾਉਣ ਦੇ।
ਜਾਲ ਵਾਲੀ ਤਾਰ ਨਾਲ ਉਡਾ ਕੇ ਖਿੱਚਦੇ ਪਏ ਉਹ ਗੁੱਡੇ ਘਰੇ ਮੁੰਡੇ।
ਕੁਲਦੀਪ ਨੂੰ ਕਹ ਟੀਵੀ ਵਾਲੀ ਤਾਰ ਖੋਲ ਲਿਆ ਕਰੋ।
ਓਵੇ ਆ ਸਾਡਾ ਗੁੱਡਾ, ਸਾਡਾ ਗੁੱਡਾ ਤੋੜ ਕੇ ਰੱਖਿਆ ਈ ਆਵੇ। ਆਵੇ ਉਹੀ ਆ ਉਹ ਮਰਫਲ ਵਾਲਾ। ਮਫਰਲ ਨੂੰ ਆਂਦਾ ਮਰਫਲ।
ਆਈ ਆਂਦੀ।
ਵੇ ਕੁੱਤੇ। ਵੱਧੀ ਗਈ, ਵੱਧੀ, ਵੱਧੀ ਗਈ ਆ। ਵੱਧੀ ਗਈ, ਵੱਧੀ।
ਟੀਵੀ ਵਾਲੀ ਕੇਬਲ ਖੋਲ ਲਿਆ ਕਰੋ।
ਦੋ ਭਰਾ ਦੋਵੇਂ ਲਟੇਰੇ।
ਅੱਛਾ।
ਗੁੱਡੇ ਵਾਧੂ ਪਏ ਆ, ਗੁੱਡੇ ਚੈੱਕ ਕਰੋ ਤੁਸੀਂ। ਗੁੱਡਿਆਂ ਦੀ ਨਾ ਗੱਲ ਕਰਿਓ, ਵੱਡੇ ਵੱਡੇ ਦਿਲਾਂ ਵਾਲੇ। ਚੈੱਕ ਕਰੋ ਤੁਸੀਂ ਗੁੱਡੇ। ਗੁੱਡੇ ਤਾਂ ਬੜੇ ਪਏ ਸਾਡੇ ਕੋਲ, ਕੈਨੇਡਾ ਕਨੂਡਾ, ਅਮਰੀਕਾ ਅਮਰੂਕਾ ਵਾਲੇ ਅਸੀਂ ਐਂ ਹੀ ਰੱਖੇ ਆ। ਉਹ ਵੇ ਆਹ ਗੁੱਡਾ ਦੇਖੋ ਤੁਸੀਂ, ਮਚਾਉਣ ਲਈ ਰੱਖੇ ਉਹਨਾਂ ਨੂੰ, ਮਚਾਉਣ ਲਈ।
ਤਲਾਵਾਂ ਵੀ ਤਾਰ ਵਾਲੀ ਆ ਉਹ, ਤਲਾਵਾਂ ਵੀ ਤਾਰ।
ਜਾਲ ਵਾਲੀ ਤਾਰ ਨਾਲ ਗੁੱਡਾ ਉਡਾਉਂਦੇ ਈ। ਚੱਲ ਏ।
ਤੂੰ ਕਿੱਧਰ ਉਡਾਈ ਫਿਰਦਾ ਕਾਸ਼?
ਓਏ ਉਹਨਾਂ ਨਾਲ।
ਕਾਸ਼ ਦਾ ਗੁੱਡਾ ਤਾਂ ਨਹੀਂ ਇੱਥੇ?
ਨਹੀਂ ਨਹੀਂ, ਆਪਣਾ ਨਹੀਂਗਾ, ਉਹਨਾਂ ਦਾ ਉਹ ਕੁੱਦੇ ਦਾ। ਵਿੱਚ ਆ ਪਿਆ ਏ।
ਨਹੀਂ ਪਿਆ ਯਾਰ ਪੇਚਾ।
ਪਿਆ ਏ, ਤਾਂ ਹੀ ਉਹ ਲਮਕਦਾ ਆ ਪਿਆ ਹੋਇਆ ਆ ਉਹਦੇ ਨਾਲ। ਡਿਸਕੋ, ਡਿਸਕੋ ਨਾਲ ਪੇਚਾ ਲਾਉਂਦੇ, ਡਿਸਕੋ ਲੈ ਗਏ। ਕੋਈ ਨਹੀਂ, ਜਾਣ ਦੇ ਫਿਰ।
ਸਿੰਗਲ ਤੇ ਹੋ ਗਿਆ।
ਦੂਜੀ ਡੋਰਾ ਪਿੱਛੇ ਲਾ ਪੈਣੀ ਹੋਣੀ। ਓ ਚੱਲ ਜਾਂਦਾ ਈ।
लगा मेरा मजाक।
ਹੁੰਦਾ ਹੁੰਦਾ। ਇਧਰ ਮੂੰਹ ਕਰ, ਇਧਰ। ਆਵੇ, ਆਵੇ, ਆਵੇ। ਵੜਤੀ ਆ, ਵੜਤੀ ਆ। ਆ ਵੜਤੀ ਆ। ਆ ਵੜਤੀ ਆ।
ਪਾਵਾ ਪਰ
ਹੱਥ ਲਾ ਕੇ ਵੇ ਤੂੰ।
ਮੈਂ ਨਹੀਂ ਪਾਉਣਾ ਭਰਾਵਾ।
ਪਾ ਕੇ ਹੱਥ ਲਾ ਕੇ ਉਹ ਲਾ ਕੇ।
ਗੁੱਡਾ ਵੈਸੇ ਵੀ ਵੱਡਾ ਸੀ ਨਾ ਗੁੱਡਾ।
ਤੀਰੀ ਵਾਲਾ ਮੈਂ ਉਹਦਾ ਇਸ ਤੋਂ ਵੀ ਜ਼ਿਆਦਾ ਭਾਰਾ ਸੀ।
ਉਹ ਚੱਕ ਫਿਰ ਗੁੱਡੇ ਆ ਬਹੁਤ ਪਏ ਅਜੇ। ਗੁੱਡੇ ਚੈੱਕ ਕਰੋ ਤੁਸੀਂ, ਰਵਾਏ ਪਏ ਹੋ, ਰਵਾਏ ਰਵਾਏ ਆ। ਵੱਡੇ ਗੁੱਡੇ ਪਏ ਅਜੇ। ਇੱਕ ਗੁੱਡਾ, 2, 3, 4, 5, 6, 7, 8 ਤੇ 9। 9 ਗੁੱਡੇ ਪਏ ਆ। ਦਸਵਾਂ ਤਾਂ ਡਾਇਆ। ਬਾਕੀ ਮਿੱਤਰੋ ਮਿਲਦੇ ਆ ਨੈਕਸਟ ਵੀਡੀਓ ਚ। ਐਂ ਸਾਡੇ ਨਾਲ ਜੁੜੇ ਰਹੋ ਤੇ ਨਿਆਰੇ ਲਓ, ਨਿਆਰੇ ਫੰਕਸ਼ਨ ਕਰੋ ਸਾਡੇ ਨਾਲ। ਬਾਕੀ ਗੁੱਡੇ ਤੁਹਾਨੂੰ ਵਿਖਾ ਦਿੰਨੇ ਆ, ਗੁੱਡੇ ਚੈੱਕ ਕਰੋ ਤੁਸੀਂ, ਅਜੇ ਬਹੁਤ ਪਏ ਆ। ਬਾਕੀ ਮਿਲਦੇ ਆ ਮਿੱਤਰੋ ਨੈਕਸਟ ਵੀਡੀਓ ਵਿੱਚ। Okay, good bye.